ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪੰਗੌਲੀ ਪਿੱਛੇ ਇੱਕ ਪਲਾਟ ਮਾਲਿਕ ਵੱਲੋਂ ਪਠਾਨਕੋਟ ਦੇ ਰਹਿਣ ਵਾਲੇ ਕੁਝ ਲੋਕਾਂ ਤੇ ਉਹਨਾਂ ਨਾਲ ਧੱਕਾ ਕਰਨ ਦੇ ਆਰੋਪ ਲਗਾਏ। ਇਸ ਮੌਕੇ ਚਾਰ ਵਜੇ ਦੇ ਕਰੀਬ ਜਾਣਕਾਰੀ ਦਿੰਦਿਆਂ ਪੀੜਿਤ ਵਿਅਕਤੀ, ਜੋ ਕਿ ਫੌਜ ਵਿੱਚ ਨੌਕਰੀ ਕਰਦਾ ਦੱਸਿਆ ਜਾ ਰਿਹਾ ਹੈ, ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਉਸਨੇ ਦੋ ਹਜ਼ਾਰ ਅੱਠ ਵਿੱਚ ਪਿੰਡ ਪੰਗੋਲੀ ਵਿਖੇ ਇੱਕ ਪਲਾਟ ਲਿਆ ਸੀ ਅਤੇ ਜਿਸ ਦੀ ਰਜਿਸਟਰੀ ਇੰਤਕਾਲ ਵੀ ਉਸ ਦੇ ਨਾਮ ਤੇ ਹੈ ਤੇ ਪਿੰਡ ਦੇ ਸਰਪੰਚ ਅਤੇ ਮੁਹਤਬਾਰਾਂ ਨੂੰ ਵੀ ਪਤਾ ਹੈ ਕਿ ਇਹ ਪਲਾਟ ਮੇਰਾ ਹੈ, ਪਰ ਪਠਾਨਕੋਟ ਦੇ ਦੋ ਵਿਅਕਤੀ ਪੰਕਜ ਮਹਾਜਨ ਅਤੇ ਦਾਨਿਸ਼ ਸ਼ਰਮਾ ਨੇ ਉਹਨਾਂ ਦੀ ਲਗਾਏ ਪਿੱਲਰ ਤੋੜ ਦਿੱਤੇ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਥਾਣਾ ਸ਼ਾਹਪੁਰ ਕੰਡੀ ਵਿਖੇ ਰਿਪੋਰਟ ਵੀ ਦਰਜ ਕਰਵਾਈ ਗਈ ਸੀ, ਪਰ ਉਲਟਾ ਪੁਲਿਸ ਵਾਲੇ ਉਹਨਾਂ ਨੂੰ ਹੀ ਪਰੇਸ਼ਾਨ ਕਰਨ ਲੱਗ ਪਏ ਅਤੇ ਕੰਮ ਰੋਕਣ ਦਾ ਦਬਾਅ ਉਹਨਾਂ ਤੇ ਹੀ ਪਾਉਣ ਲੱਗ ਪਏ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਮੰਗ ਕੀਤੀ ਹੈ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਪੀੜਿਤ ਵਿਅਕਤੀ ਨੇ ਕਿਹਾ ਕਿ ਉਹ ਆਪਣੇ ਘਰ ਤੋਂ ਕਿੰਨੀ ਦੂਰ ਆਪਣੇ ਦੇਸ਼ ਦੀ ਸੇਵਾ ਕਰਨ ਲਈ ਡਿਊਟੀ ਦੇ ਰਹੇ ਹਨ, ਪਰ ਇੱਥੇ ਦੇ ਪੁਲਿਸ ਮੁਲਾਜ਼ਮ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਸਹਾਇਤਾ ਨਹੀਂ ਕਰ ਰਹੀ ਅਤੇ ਨਾ ਉਹਨਾਂ ਨੂੰ ਇਨਸਾਫ ਦਿਲਾ ਰਹੀ ਹੈ। ਇਸ ਮੌਕੇ ਉਹਨਾਂ ਨੇ ਮੰਗ ਕੀਤੀ ਕਿ ਜੋ ਵੀ ਦੋਸ਼ੀ ਵਿਅਕਤੀ ਹਨ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਭਾਜੀ, ਮੇਰਾ ਨਾਮ ਬਾਬੂ ਰਾਮ ਹੈ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ ਇਹ ਹੈ ਕਿ ਮੈਂ ਇਹ ਜਿਹੜਾ ਪਲਾਟ ਹੈ, ਮੇਰਾ ਨਾਮ ਬਾਬੂ ਰਾਮ ਹੈ, ਸਨ ਆਫ ਬੀਰੂ ਰਾਮ, ਪਿੰਡ ਪੰਗੋਲੀ ਦਾ ਮੈਂ ਰਹਿਣ ਵਾਲਾ ਹਾਂ ਤੇ ਇਹ ਪਲਾਟ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਖਰੀਦਿਆ ਸੀ ਤੇ ਦੋ ਹਜ਼ਾਰ ਨੌਂ ਚ ਮੇਰੀ ਰਜਿਸਟਰੀ ਹੋਈ ਹੈ। ਜਦੋਂ ਮੇਰੀ ਰਜਿਸਟਰੀ ਹੋਈ ਹੈ, ਜਿਸ ਬੰਦੇ ਤੋਂ ਮੈਂ ਖਰੀਦੀ ਸੀ, ਪਿੰਡ ਦਾ ਉਸ ਉਸ ਵੇਲੇ ਜਿਹੜਾ ਮੌਕੇ ਦਾ ਸਰਪੰਚ ਸੀ, ਉਹਨੂੰ ਨਾਲ ਲੈ ਕੇ ਮੈਂ ਇੱਥੇ ਆਪਣਾ ਪ੍ਰਸ਼ਾਸਨ ਕੀਤਾ ਸੀ, ਆਪਣਾ ਕਬਜ਼ਾ ਕੀਤਾ ਸੀ। ਉਸ ਤੋਂ ਬਾਅਦ ਇਹ ਮੇਰੇ ਪਲਾਟ ਦਾ ਸਾਰਾ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਮੈਂ ਸਾਲ 'ਚ ਦੋ ਵਾਰ ਜਾਂ ਇੱਕ ਅੱਧ ਵਾਰ ਛੁੱਟੀ ਆਈਦਾ ਹੈ। ਬਾਕੀ ਮੇਰੀ ਮਿਸਿਸ ਇਕੱਲੇ ਰਹਿੰਦੇ ਆ ਘਰ, ਇੱਕ ਬੱਚਾ ਰਹਿੰਦਾ ਘਰ, ਤੇ ਇਹ ਆ ਕੇ ਦੇਖਦੇ ਰਹੇ ਆ, ਸਭ ਕੁਝ ਠੀਕ ਚੱਲ ਰਿਹਾ ਸੀ। ਮੈਂ ਦਸੰਬਰ ਚੌਵੀ ਦੇ ਵਿੱਚ ਮੇਰੀ ਪੰਦਰਾਂ ਕੁ ਦਿਨ ਛੁੱਟੀ ਬਚਦੀ ਸੀ, ਮੈਂ ਜਦੋਂ ਛੁੱਟੀ ਕੱਟਣ ਆਇਆ, ਮੈਂ ਅਚਾਨਕ ਇੱਧਰ ਪਲਾਟ ਵਾਲੇ ਪਾਸੇ ਆ ਕੇ ਦੇਖਿਆ ਤੇ ਇੱਥੇ ਕਿਸੇ ਨੇ, ਮਤਲਬ ਇਹ ਕੋਈ ਪਠਾਨਕੋਟ ਦੇ ਬੰਦੇ ਆ, ਪੰਕਜ ਮਹਾਜਨ ਤੇ ਦਾਨਿਸ਼ ਸ਼ਰਮਾ ਜਿਹੜੇ ਹੈਗੇ ਆ, ਇਹਨਾਂ ਨੇ ਇੱਥੇ ਆਪਣੀ ਮਤਲਬ ਬਾਉਂਡਰੀ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ ਪਿੱਲਰ ਲਾ ਕੇ। ਉਹ ਪਿੱਲਰ ਪੁੱਲਰ ਮੈਂ ਫਿਰ ਹਟਾਏ ਆ। ਮੈਂ ਆਪਣੇ ਪਿੱਲਰ ਜਦੋਂ ਲਾਏ ਆ ਤੇ ਉਹ ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਤੇ ਉਹ ਆ ਗਏ ਇੱਥੇ ਮੇਰੇ ਕੋਲ ਤੇ ਮੇਰੇ ਨਾਲ ਮਤਲਬ ਉਹਨਾਂ ਨੇ ਲੜਾਈ ਝਗੜਾ ਕਰਨਾ ਸ਼ੁਰੂ ਕੀਤਾ ਹੈ ਤੇ ਕਹਿੰਦੇ ਵੀ ਇਹ ਤੁਹਾਡਾ ਪਲਾਟ ਨਹੀਂ ਹੈਗਾ, ਔਰ ਮੇਰੇ ਕੋਲ ਪੈਸੇ ਦੀ ਵੀ ਡਿਮਾਂਡ ਕਰਦੇ ਆ ਉਹ ਵੀ ਜਾਂ ਤੇ ਸਾਨੂੰ ਪੈਸੇ ਦੇ ਦੇ ਤਾਂ ਹੀ ਤੈਨੂੰ ਪਲਾਟ ਦੇਵਾਂਗੇ, ਨਹੀਂ ਤੇ ਵੀ ਇੱਥੇ ਤੇਰਾ ਪਲਾਟ ਨਹੀਂ ਹੈਗਾ ਕੋਈ ਵੀ। ਮੇਰੇ ਕੋਲ ਪਲਾਟ ਦੀ ਰਜਿਸਟਰੀ ਹੈ, ਇੰਤਕਾਲ ਮੇਰੇ ਨਾਂ ਤੇ ਚੜਿਆ ਹੈ। ਬਾਕੀ ਪਿੰਡ ਦੇ ਮੋਹਤਬਰ ਬੰਦੇ ਕਾਫੀ ਇਹੋ ਜਿਹੇ ਜਿਹੜੇ ਜਾਣਦੇ ਆ ਕਿ ਮੈਂ ਪਲਾਟ ਲਿਆ ਹੋਇਆ ਹੈ। ਤੇ ਫਿਰ ਮੈਂ ਜਦੋਂ ਆਪਣੇ ਪਿੱਲਰ ਲਾਏ ਆ ਇੱਥੇ, ਤੇ ਉਹਨਾਂ ਨੇ ਇੱਕ ਦਿਨ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਜੋ ਹੈ ਇਹ ਪਿੱਲਰ ਪੁੱਲਰ ਮੇਰੇ ਸਾਰੇ ਤੋੜਤੇ ਆ। ਮੈਂ ਉਸ ਵੇਲੇ ਅਰੁਣਾਚਲ ਪ੍ਰਦੇਸ਼ China border, Indo Tibetan China border ਤੇ ਮੈਂ ਬੈਠਾ ਆ ਉੱਥੇ। ਉੱਥੇ ਮੈਨੂੰ ਇਹਨਾਂ ਨੇ ਫੋਨ ਕੀਤਾ ਹੈ, ਮੈਂ ਫੇਰ ਛੁੱਟੀ ਆਇਆ। ਛੁੱਟੀ ਆ ਕੇ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਬਈ ਦੁਬਾਰਾ ਬੱਲੀਆਂ ਲਾਓ ਇੱਥੇ। ਜਦੋਂ ਦੁਬਾਰਾ ਬੱਲੀਆਂ ਲਾਈਆਂ ਤੇ ਦੂਜੀ ਵਾਰ ਫੇਰ ਤੋੜ ਗਏ ਆ ਉਹ। ਤੀਜੀ ਵਾਰ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆਪਣੀ ਇੱਟਾਂ ਦੀ ਬਾਉਂਡਰੀ ਕਰਵਾ ਦਿਓ। ਇਹਨਾਂ ਨੇ ਜਦੋਂ ਇੱਟਾਂ ਇੱਟਾਂ ਦੀ ਬਾਉਂਡਰੀ ਕਰਨ ਲੱਗੇ ਤੇ ਉਹ ਬੰਦੇ ਮੌਕੇ ਤੇ ਇੱਥੇ ਆਏ ਆ। ਮੌਕੇ ਤੇ ਜਦੋਂ ਆਏ ਆ ਤੇ ਮੇਰੀ ਮਿਸਿਸ ਨਾਲ, ਮੇਰੀ ਸਿਸਟਰ ਤੇ ਮੇਰੀ ਬੇਟੀ ਨਾਲ ਉਹਨਾਂ ਨੇ ਗਾਲੀ ਗਲੋਚ ਵੀ ਕੀਤੀ ਹੈ ਤੇ ਨਾਲੇ ਉਹਨਾਂ ਨੇ ਇਹ ਵੀ ਧਮਕੀ ਦਿੱਤੀ ਹੈ ਕਿ ਤੁਸੀਂ ਬਾਉਂਡਰੀ ਦੇ ਅਸੀਂ ਤੋੜ ਜਾਣੀ ਹੈ। ਉਸੇ ਦਿਨ ਜਾ ਕੇ ਮੇਰੀ ਮਿਸਿਸ ਨੇ ਥਾਣਾ ਸ਼ਾਹਪੁਰ ਕੰਡੀ ਵਿੱਚ ਜਾ ਕੇ ਐਪਲੀਕੇਸ਼ਨ ਦਿੱਤੀ ਹੈ ਕਿ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਬਾਉਂਡਰੀ ਕੀਤੀ ਹੈ, ਪਰ ਪੁਲਿਸ ਥਾਣਾ ਕੋਈ ਕੋਈ ਗੱਲ ਸੁਣਦਾ ਹੀ ਨਹੀਂ ਗਰੀਬ ਬੰਦੇ ਦੀ। ਉਹਨਾਂ ਨੂੰ ਸਿਰਫ ਮਤਲਬ ਪੈਸੇ ਵਾਲੇ ਬੰਦੇ ਚਾਹੀਦੇ ਆ। ਗਰੀਬ
ਕਿਉਂ ਗੁੰਡਾਗਰਦੀ ਕਰਦੇ ਤੁਹਾਡੀ ਜਗ੍ਹਾ ਤੇ ਆ ਕੇ?
ਇਹ ਨਹੀਂ ਮੈਨੂੰ ਪਤਾ, ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਹੈਗੇ ਆ, ਉਹ ਕੌਣ ਨਹੀਂ, ਪਰ ਗੁੰਡਾਗਰਦੀ ਕਰਕੇ ਉਹਨਾਂ ਨੇ ਇਹ ਮਤਲਬ ਇੱਥੇ ਮੇਰੀਆਂ ਬਾਉਂਡਰੀ ਢਾਈ ਹੈ। ਇਹ ਦੇਖ ਲਓ ਜਿਹੜਾ ਤੁਸੀਂ ਇੱਥੇ ਇੱਟਾਂ ਪਈਆਂ, ਮੈਂ ਇਸ ਕਰਕੇ ਇਹਨਾਂ ਇੱਟਾਂ ਨੂੰ ਛੇੜ ਵੀ ਨਹੀਂ ਰਿਹਾ। ਇਹ ਵੀ ਇਸੇ ਤਰ੍ਹਾਂ ਹੈ। ਮੇਰੀ ਇੱਕ ਐਪਲੀਕੇਸ਼ਨ ਐਸਪੀ ਨੂੰ ਲੱਗੀ ਹੈ, ਇੱਕ ਡੀਸੀ ਸਾਹਿਬ ਨੂੰ ਲੱਗੀ ਹੈ, ਇੱਕ ਹਿਊਮਨ ਰਾਈਟਸ ਕੋ ਵੀ ਲਾਈ ਹੈ ਮੈਂ ਔਰ ਗਵਰਨਰ ਸਾਹਿਬ ਨੂੰ ਵੀ ਲਾਈ ਹੈ ਮੈਂ, ਪਰ ਮੇਰੀ ਅਜੇ ਤੱਕ ਥਾਣਾ ਸ਼ਾਹਪੁਰ ਕੰਡੀ ਪੁਲਿਸ ਸਟੇਸ਼ਨ ਨੇ ਕੋਈ ਮ- ਕਾਰਵਾਈ ਨਹੀਂ ਕੀਤੀ। ਮੇਰੀ ਮਿਸਿਜ਼ ਇਕੱਲੀ ਘਰ ਰਹਿੰਦੀ ਹੈ। ਇਹਨਾਂ ਨੂੰ ਉੱਥੇ ਹਰ ਤਿੰਨ ਚਾਰ ਵਾਰ ਬੁਲਾਇਆ, ਲੇਕਿਨ ਉਹਨਾਂ ਬੰਦਿਆਂ ਨੂੰ ਇੱਕ ਵਾਰ ਇਹਨਾਂ ਨੇ ਬੁਲਾਇਆ, ਉਸ ਵੇਲੇ ਵੀ ਉਹਨਾਂ ਨੇ ਪੂਰਾ ਐਸ- ਸ਼ਾਹਪੁਰ ਕੰਡੀ ਥਾਣੇ ਨੇ ਉਹਨਾਂ ਦਾ ਹੀ ਫੇਵਰ ਲਿਆ ਹੈ। ਇਹ ਜੋ ਗੁੰਡਾਗਰਦੀ ਕਰ ਰਹੇ ਆ ਬੰਦੇ, ਇਹ ਕੋਈ ਲੈਂਡ ਮਾਫੀਆ ਹੈਗੇ ਆ, ਮੈਂ ਇਹਨਾਂ ਨੂੰ ਨਹੀਂ ਜਾਣਦਾ ਕਿ ਇਹ ਕੌਣ ਹੈਗੇ ਕੌਣ ਨਹੀਂ। ਠੀਕ ਹੈ ਜੀ। ਤੇ
ਤੇ ਥਾਣੇ ਤੋਂ ਹੀ ਐਪ- ਉਹ ਰਜਿਸਟਰੀ ਦਿਖਾਈ ਗਈ ਸੀ ਥਾਣੇ ਵਾਲਿਆਂ ਨੂੰ?
ਅ- ਮੈਂ ਹਰ ਐਪਲੀਕੇਸ਼ਨ ਦੇ ਨਾਲ ਰਜਿਸਟਰੀ ਆਨਲਾਈਨ ਜਿਹੜੀ ਫਰਦ ਕਢਾਈ ਹੋਈ ਹੈ, ਉਹ ਵੀ ਨਾਲ ਲਾਈ ਹੋਈ ਹੈ। ਹਰ ਚੀਜ਼ ਮੈਂ ਦਿੱਤੀ ਹੋਈ ਹੈ। ਬਾਕੀ ਇਹ ਜਿਹੜੀਆਂ ਇੱਟਾਂ ਇੱਥੇ ਡਿੱਗੀਆਂ, ਮੈਂ ਇਹਨਾਂ ਦੀ ਫੋਟੋ ਵੀ ਨਾਲ ਲਾ ਕੇ ਸ਼ਾਹਪੁਰ ਕੰਡੀ ਥਾਣੇ ਵੀ ਦਿੱਤੀ ਹੈ, ਐਸਪੀ ਨੂੰ ਵੀ ਦਿੱਤੀ ਹੈ, ਗਵਰਨਰ ਨੂੰ ਵੀ ਦਿੱਤੀ ਹੈ ਤੇ ਹਿਊਮਨ ਰਾਈਟਸ ਨੂੰ ਵੀ ਦਿੱਤੀ ਹੈ, ਪਰ ਸ਼- ਥਾਣਾ ਸ਼ਾਹਪੁਰ ਕੰਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਸਾਡੀ।
ਕੀ ਕੀ ਅਪੀਲ ਕਰੋਗੇ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਸਾਡੀ ਇਹੀ ਅਪੀਲ ਹੈ ਕਿ ਅਸੀਂ ਮਿਨਿਸਟਰੀ ਆਫ ਡਿਫੈਂਸ ਸਰਵਿਸ ਕਰਦੇ ਹਾਂ, ਘਰੋਂ ਦੂਰ ਰਹਿੰਦੇ ਹਾਂ, ਚਾਰ ਚਾਰ ਪੰਜ ਪੰਜ ਹਜ਼ਾਰ ਕਿਲੋਮੀਟਰ ਦੂਰ ਰਹੀਦਾ ਹੈ, ਬਾਰਡਰਾਂ ਤੇ ਰਹੀਦਾ ਹੈ ਤੇ ਪ੍ਰਸ਼ਾਸਨ ਤੋਂ ਤਾਂ ਉਮੀਦ ਇਹੀ ਹੋਣੀ ਚਾਹੀਦੀ ਹੈ ਕਿ ਸਾਡੇ ਬੱਚਿਆਂ ਦੀ ਘਰ ਜਿਹੜੀ ਹੈ ਉਹ ਸਹਾਇਤਾ ਕੀਤੀ ਜਾਵੇ, ਦੇਖਿਆ ਜਾਵੇ। ਜਿਸ ਤਰ੍ਹਾਂ ਇਹਨਾਂ ਨੇ ਬੰਦਿਆਂ ਨੇ ਘਰ ਆ ਕੇ, ਮਤਲਬ ਪੁਲਿਸ ਵਾਲੇ ਸਾਨੂੰ ਇਹ ਪੁੱਛਦੇ ਆ ਕਿ ਬਈ ਧਾਰਾ ਦੱਸੋ ਤੁਸੀਂ ਕਿਹੜੀ ਲਾਈ ਹੈ। ਅਸੀਂ ਉਹ ਜਿਹੜਾ ਬੰਦਾ ਕਿਸੇ ਦੇ ਘਰ ਤੇ ਆ ਕੇ ਡਾਕਾ ਮਾਰਦਾ ਹੈ, ਜੇ ਕੋਈ ਘਰ 'ਚ ਆ ਕੇ ਦੀਵਾਰ ਤੋੜ ਜਾਂਦਾ ਤਾਂ ਉਹ ਮੇਰੇ ਜਾਨੀ ਮਾਨੀ ਬ- ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਕਰ ਸਕਦਾ ਹੈ। ਤੇ ਮਤਲਬ ਇਸ ਪੁਲਿਸ ਦਾ ਕੋਈ ਉਹ ਨਹੀਂ ਹੈਗਾ ਰਿਸਪੌਂਸ, ਮਤਲਬ ਸਹੀ ਨਹੀਂ ਹੈਗਾ ਸ਼ਾਹਪੁਰ ਕੰਡੀ ਥਾਣੇ ਦਾ। ਹਾਂਜੀ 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 ਅਗਰ ਕੱਲ ਨੂੰ ਮਤਲਬ ਮੇਰੀ ਮਿਸਿਜ਼ ਜਾਂ ਮੇਰਾ ਬੱਚਾ, ਮੇਰਾ ਇਕੱਲੀ ਮਿਸਿਜ਼ ਘਰ ਰਹਿੰਦੀ ਹੈ, ਮੇਰਾ ਇਸ ਵੇਲੇ ਬੱਚਾ ਘਰ ਨਹੀਂ ਰਹਿੰਦਾ, ਲੇਕਿਨ ਸ਼ਨੀਵਾਰ ਨੂੰ ਉਹ ਘਰ ਆਉਂਦਾ ਹੈ, ਮੰਡੇ ਨੂੰ ਫਿਰ ਜਾਂਦਾ ਹੈ। ਤੇ ਇਹ ਪੰਕਜ ਮਹਾਜਨ ਔਰ ਇਹ ਦਾਨਿਸ਼ ਸ਼ਰਮਾ ਜੋ ਹੈ, ਇਹ ਕਦੀ ਵੀ ਮੇਰੇ ਘਰ ਆ ਕੇ ਮੇਰੀ ਮਿਸਿਜ਼ ਦੇ ਨਾਲ ਜਾਂ ਬੱਚੇ ਨਾਲ ਕੋਈ ਅਨਹੋਣੀ ਘਟਨਾ ਕਰ ਸਕਦੇ ਆ। ਮੈਨੂੰ ਇਹਨਾਂ ਤੇ ਪੂਰੀ ਤਰ੍ਹਾਂ ਸ਼ੱਕ ਹੈਗਾ।
ਮੇਰਾ ਮੈਂ ਹਾਂਜੀ।
ਕਿਹੜੀ ਜਗ੍ਹਾ ਰਹਿਣ ਵਾਲੇ?
ਮੈਂ ਨੂਰਪੁਰ ਦੀ ਰਹਿਣ ਵਾਲੀ ਹਾਂ, ਡਾਟਰ ਆਫ ਬਾਬੂ ਰਾਮ। ਮੈਂ ਇਹਨਾਂ ਦੀ ਕੁੜੀ ਹੈਗੀ ਆ। ਸਾਨੂੰ ਵੀ ਇੱਥੇ ਮਦਰ ਨਾਲ ਆਉਣਾ ਪੈਂਦਾ ਹੈ। ਸਾਡੀ ਇਹ ਜਗ੍ਹਾ ਹੈਗੀ ਹੈ, ਮੇਰੇ ਫਾਦਰ ਨੇ ਲਈ ਹੋਈ ਹੈ, ਕਾਫੀ ਟਾਈਮ ਹੋ ਗਿਆ ਇਹਨੂੰ ਲਏ ਨੂੰ, ਬਟ ਇੱਥੇ ਆ ਕੇ ਰਾਤੀ ਇਹ ਤੋੜ ਜਾਂਦੇ ਆ ਦੀਵਾਰਾਂ ਤੋਂ। ਸਾਨੂੰ ਤਾਂ ਟੈਨਸ਼ਨ ਹੁੰਦੀ ਸਾਡੀ ਮਦਰ ਨਾਲ ਹੀ ਕੁਝ ਗਲਤ ਨਾ ਕਰ ਜਾਣ ਜਾਂ ਸਾਡੇ ਘਰ ਕੁਛ ਹੋ ਜਾਏ, ਅਸੀਂ ਕਿਹਨੂੰ ਪੁੱਛਣਾ ਹੈ? ਕਿਉਂਕਿ ਪ੍ਰਸ਼ਾਸਨ ਤਾਂ ਵੈਸੇ ਨਹੀਂ ਸੁਣਦਾ ਪਿਆ, ਪੁਲਿਸ ਵਾਲੇ ਵੈਸੇ ਨਹੀਂ ਕੋਈ ਗੱਲ ਸੁਣਦੇ ਸਾਡੀ, ਉਲਟਾ ਸਾਨੂੰ ਫੋਨ ਕਰਕੇ ਕਹਿੰਦੇ ਆ, ਕੰਮ ਬੰਦ ਕਰੋ, ਕੰਮ ਬੰਦ ਕਰੋ। ਅਸੀਂ ਕਿਹਨੂੰ ਪੁੱਛਾਂਗੇ ਬਾਅਦ ਵਿੱਚ ਜਾ ਕੇ? ਪੁਲਿਸ ਵਾਲਿਆਂ ਨੇ ਤਾਂ ਹੱਥ ਖੜੇ ਕਰ ਦੇਣੇ ਆ। ਸਾਨੂੰ ਵੀ ਕੋਈ ਦੱਸੇ, ਜਿਹੜੇ ਵੱਡੇ ਆਫੀਸਰ ਹੈ ਸਾਨੂੰ ਵੀ ਦੱਸਣ, ਗਵਰਨਰ ਵਗੈਰਾ ਸਾਨੂੰ ਵੀ ਜਵਾਬ ਦੇਣਾ, ਅਸੀਂ ਕੀ ਕਰੀਏ, ਕਿਹਦੇ ਅੱਗੇ ਜਾਈਏ ਅਸੀਂ?
ਐਪਲੀਕੇਸ਼ਨ ਦੇ ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲਿਆਂ ਨੇ ਸਾਨੂੰ ਇੱਕ ਦੋ ਵਾਰ ਬੁਲਾਇਆ ਹੈ, ਸਾਨੂੰ ਉਹ ਕਹਿੰਦੇ ਆ, ਚਲੋ ਜੀ ਤੁਸੀਂ ਅੱਜ ਚੱਲ ਜਾਓ, ਅਸੀਂ ਤੁਹਾਨੂੰ ਕੱਲ ਫੋਨ ਕਰ ਦਾਂਗੇ, ਪਰਸੋਂ ਫੋਨ ਕਰ ਦਾਂਗੇ। ਫੋਨ ਉਹ ਕਰਦੇ ਨਾ ਉਹਨਾਂ ਦੀ ਤਰਫ ਤੋਂ ਕੋਈ ਰਿਸਪੌਂਸ ਆਉਂਦਾ ਹੈ। ਪਤਾ ਨਹੀਂ ਉੱਥੇ ਮੈਕਸਿਮਮ ਤਾਂ ਉਹ ਮਿਲਦੇ ਨਹੀਂ ਹੈਗੇ, ਉੱਥੇ ਥਾਣਾ ਹੀ ਖਾਲੀ ਹੁੰਦਾ ਹੈ। ਜੇ ਕਦੇ ਆ ਜਾਂਦੇ ਆ ਪੰਜ ਸੱਤ ਮਿੰਟ ਬਾਅਦ ਫਿਰ ਜੀ ਅਸੀਂ ਆਰ ਆਏ ਕਰਨੇ ਆ, ਆਏ ਕਰਨੇ ਆ, ਆ ਕੇ ਬਸ ਬੈਠ ਕੇ ਸਾਨੂੰ ਕਹਿੰਦੇ ਕੰਪਰੋਮਾਈਜ਼ ਕਰੋ।
ਮਤਲਬ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਆ ਜਾਓ।
ਸਾਨੂੰ ਇਹੀ ਕਹਿੰਦੇ ਕੰਪਰੋਮਾਈਜ਼ ਕਰੋ, ਬਸ ਇਹਨਾਂ ਨਾਲ ਕੰਪਰੋਮਾਈਜ਼ ਕਰੋ। ਤੁਸੀਂ ਦੱਸੋ ਤੁਹਾਨੂੰ ਕਿੱਥੇ ਕਰਦੀ ਹੈ, ਕਿੱਥੇ ਸੈੱਟ ਕਰਦੀ ਹੈ? ਕੋਈ ਆਪਣੀ ਜਗ੍ਹਾ ਛੱਡ ਕੇ, ਆਪਣਾ ਘਰ ਛੱਡ ਕੇ ਕਿਤੇ ਹੋਰ ਤੇ ਜਾਂਦਾ ਨਹੀਂ। ਅਸੀਂ ਵੀ ਨਹੀਂ ਜਾਣਾ ਫਿਰ ਕਿਤੇ ਵੀ, ਸਾਡੀ ਜਗ੍ਹਾ, ਅਸੀਂ ਪੈਸੇ ਖਰਚ ਕੇ ਲਈਦੇ, ਅਸੀਂ ਇੱਥੇ ਰਹਿਣਾ ਹੈ।
ਕੌਣ ਧਮਕਾਉਂਦਾ ਤੁਹਾਨੂੰ?
ਸਾਨੂੰ ਫਿਲਹਾਲ ਤੇ ਪੁਲਿਸ ਥਾਣੇ ਵਾਲਿਆਂ ਨੇ ਬੋਲਿਆ, ਪੰਕਜ ਮਹਾਜਨ, ਬਿੱਲੂ ਮਹਾਜਨ ਇੱਥੇ ਸਾਡੇ ਸਾਹਮਣੇ ਬੋਲ ਕੇ ਗਏ ਕਿ ਤੁਸੀਂ ਬਣਾਓ ਜੀ, ਅਸੀਂ ਤੋੜ ਦੇਣੀ ਹੈ, ਅਸੀਂ ਤੋੜ ਕੇ ਜਾਣੀ ਹੈ।
ਪੰਕਜ ਮਹਾਜਨ।
ਉਸੇ ਦਿਨ ਉਹਨਾਂ ਨੇ ਰਾਤੀ ਤੋੜਤੀ ਆ ਕੇ।
ਅੱਜ ਮੌਕੇ ਪੁਲਿਸ ਆਈ, ਕੀ ਕਰਦੀ?
ਪੁਲਿਸ ਵਾਲਿਆਂ ਨੇ ਇਹੀ ਕਿਹਾ ਸਾਨੂੰ, ਐਸਐਚਓ ਸਾਹਿਬ ਦਾ ਵੀ ਸ਼ਾਇਦ ਫੋਨ ਆਇਆ ਸੀ, ਕੰਮ ਬੰਦ ਕਰੋ, ਬਸ ਇਹੀ ਕਿਹਾ।
ਐਸਐਚਓ ਸਾਹਿਬ ਨੇ ਕਿਹਾ ਵੀ ਅ, ਕੰਮ ਬੰਦ ਕਰੋ। ਪਿਛਲੇ ਕੱਲ ਵੀ ਪੁ- ਆਈ ਹੈ ਪੁਲਿਸ, ਪਿਛਲੇ ਕੱਲ ਵੀ।
ਸਾਨੂੰ ਇਹੀ ਕਹਿੰਦੇ ਕੰਮ ਬੰਦ ਕਰੋ, ਕਰ
ਮੈਂ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਮੈਨੂੰ
ਇਹ ਕੰਮ ਰਜਿਸਟਰ ਵਗੈਰਾ ਦਿਖਾਏ ਉਹਨਾਂ ਨੂੰ, ਆਪਣੇ ਕਾਗਜ਼ ਨਹੀਂ ਦਿਖਾਏ?
ਦੋ ਬਸ। ਅਸੀਂ ਸਭ ਕੁਝ ਦਿਖਾਇਆ, ਉਹ ਦੇਖ ਕੇ ਵੀ ਫਿਰ ਵੀ ਕਹਿੰਦੇ ਨਹੀਂ ਜੀ ਤੁਸੀਂ ਕੰਮ ਬੰਦ ਕਰ ਦਿਓ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਅੱਗੇ?
ਆਪਾਂ ਅਪੀਲ ਕੀਤੀ ਦੀ ਹੈ ਕਿ ਹੁਣ ਹੋ ਸਕੇ ਤਾਂ ਕੋਈ ਸੁਣਵਾਈ ਕਰੋ। ਜੇ ਹੈ ਕੋਈ ਬੈਠੇ ਦਾ ਆਫੀਸਰ ਇਮਾਨਦਾਰ, ਜਿਹੜਾ ਦੇਖੇ ਕਿ ਨਹੀਂ ਗਲਤ ਹੋਏ ਕਰਦਾ ਇੱਥੇ, ਦੇਖੇ ਆ ਕੇ ਕਿ ਮੌਕਾ ਦੇਖੇ ਸਾਡਾ ਆ ਕੇ, ਉਹ ਵੀ ਇਮਾਨਦਾਰੀ ਨਾਲ ਦੇਖੇ ਕਿ ਨਹੀਂ ਅਸੀਂ ਇਸ ਚੀਜ਼ ਦਾ ਫੈਸਲਾ ਕਰੀਏ ਕੁਝ ਸਹੀ, ਜਿਹੜਾ ਸਹੀ ਹੁੰਦਾ ਹੈ, ਜੋ ਬਣਦੀ ਕਾਰਵਾਈ ਉਹ ਕਰਨ ਉਹਨਾਂ ਤੇ ਘੱਟੇ। ਅਸੀਂ ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਉਹ ਇੱਕ ਵਾਰ ਆ ਕੇ ਦੇਖਣ। ਉਹ ਸਾਨੂੰ ਉਹਨਾਂ ਤੇ ਯਕੀਨ ਹੈਗਾ ਕਿਉਂਕਿ ਹਜੇ ਤੱਕ ਹੁਣ ਅਸੀਂ ਉਹਨਾਂ ਨੂੰ ਤਾਂ ਫੇਸ ਨਹੀਂ ਕੀਤਾ, ਅਸੀਂ ਉਹਨਾਂ ਨੂੰ ਸਿਰਫ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ। ਸਾਨੂੰ ਉਮੀਦ ਹੈ ਕਿ ਉੱਥੇ ਆਣਗੇ, ਦੇਖਣਗੇ, ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕਰਨਗੇ ਇੱਥੇ ਆ ਕੇ।